ਸਕੂਲ ਦਾ ਨਾਮ ਹੈ ਸਰਕਾਰੀ ਪ੍ਰਾਇਮਰੀ ਸਕੂਲ ਵਨ ਬੀ, ਬਲਾਕ ਹੈ ਲੁਧਿਆਣਾ ਟੂ। ਮੇਰਾ ਨਾਮ ਗੁਰਮੀਤ ਚੌਹਾਨ ਹੈ, ਮੈਂ ਇੱਥੋਂ ਦੀ ਹੈੱਡ ਟੀਚਰ ਹਾਂ।
ਮੈਮ, ਕੀ ਦਿੱਕਤਾਂ ਆ ਰਹੀਆਂ ਨੇ, ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਸਾਨੂੰ ਦੇਖੋ ਜੀ, ਇੱਥੇ ਬੱਚੇ ਬਹੁਤ ਜ਼ਿਆਦਾ ਹੋ ਚੁੱਕੇ ਨੇ, ਸਾਢੇ ਪੰਜ ਸੌ ਤੋਂ ਉੱਤੇ ਬੱਚਾ ਜਾ ਚੁੱਕਾ ਹੈ ਔਰ ਸਕੂਲ ਕੋਲ ਇੰਨੀ ਜਗ੍ਹਾ ਨਹੀਂ ਹੈਗੀ ਕਿ ਉਹ ਸਾਰੇ ਬੱਚਿਆਂ ਨੂੰ ਕਮਰਿਆਂ 'ਚ ਬਿਠਾ ਸਕਣ। ਤਿੰਨ ਤਿੰਨ ਸੈਕਸ਼ਨ ਨੇ ਕਲਾਸਾਂ ਦੇ, ਬੱਚੇ ਗਰਮੀ, ਸਰਦੀ, ਬਰਸਾਤ 'ਚ ਬਾਹਰ ਹੀ ਬੈਠਦੇ ਔਰ ਸਕੂਲ ਦੀ ਜਿਹੜੀ ਬਿਲਡਿੰਗ ਹੈ ਉਹ ਵੀ ਬਿਲਕੁਲ ਸਹੀ ਹਾਲਤ ਵਿੱਚ ਨਹੀਂ ਹੈਗੀ। ਤਰੇੜਾਂ ਆ ਚੁੱਕੀਆਂ ਨੇ ਸਲਾਬ ਕਰਕੇ, ਕਿਸੇ ਟਾਈਮ ਵੀ ਕੁਛ ਹੋ ਸਕਦਾ, ਜਿਹਦੇ ਨਾਲ ਵਿਦਿਆਰਥੀ ਔਰ ਅਧਿਆਪਕਾਂ ਦਾ ਜਾਨੀ ਅਤੇ ਮਾਲੀ ਨੁਕਸਾਨ ਹੋ ਸਕਦਾ ਹੈ।
ਮੈਮ, ਕੀ ਲੱਗਦਾ ਹੈ ਕਿ ਡਿਮਾਂਡ ਕੀ ਹੈਗੀ ਹੈ? ਕਿਉਂਕਿ ਦੱਸਿਆ ਜਾ ਰਿਹਾ ਕੁਝ ਜਗ੍ਹਾ ਜਿਹੜੀ ਸਰਕਾਰ ਦੀ ਪਈ ਆ, ਉਸ ਨੂੰ ਤੁਸੀਂ ਮੰਗ ਕਰ ਰਹੇ ਹੋ, ਡਿਮਾਂਡ ਕਰ ਰਹੇ ਹੋ ਕਿ ਉਹ ਦਿੱਤੀ ਜਾਵੇ।
ਹਾਂਜੀ, ਸਾਡੇ ਸਕੂਲ ਦੀ ਜਗ੍ਹਾ ਜਿਹੜੀ, ਮਤਲਬ ਸਾਡੇ ਕੋਲ ਨਕਸ਼ਾ ਮਿਲਿਆ ਹੋਇਆ ਸਾਨੂੰ, ਇਲੈਕਟ੍ਰੀਸਿਟੀ ਬੋਰਡ ਦੀ ਬੈਕ ਸਾਈਡ 'ਤੇ ਦਸ ਹਜ਼ਾਰ ਗਜ ਦੇ ਕਰੀਬ ਜਗ੍ਹਾ ਹੈ, ਉਹ ਪ੍ਰਾਇਮਰੀ ਸਕੂਲ ਦੀ ਹੀ ਜਗ੍ਹਾ ਆ। ਸਾਡੀ ਮੰਗ ਇਹ ਹੈ ਕਿ ਉੱਥੇ ਸਕੂਲ ਬਣਾਇਆ ਜਾਏ ਤਾਂ ਜੋ ਬੱਚਿਆਂ ਨੂੰ ਬੈਠਣ ਲਈ ਬਿਲਕੁਲ ਸਹੀ ਕਮਰੇ ਮਿਲ ਸਕਣ, ਖੇਡਣ ਲਈ ਗਰਾਊਂਡ ਮਿਲ ਸਕੇ, ਟੀਚਰਾਂ ਲਈ ਵੀ ਆਫਿਸ ਹੋਵੇ।
ਤੇ ਮੈਮ, ਇੱਥੇ ਕੀ ਦਿੱਕਤ ਆ ਰਹੀ ਹੈ? ਕੀ ਮਤਲਬ ਇੱਥੇ ਅ, ਦੋ ਸਕੂਲ ਇਕੱਠੇ ਨੇ?
ਹਾਂਜੀ, ਇੱਥੇ ਸੈਕੰਡਰੀ ਸਕੂਲ ਵੀ ਹੈ ਵਿੱਚ ਹੀ ਬਾਰ੍ਹਵੀਂ ਤੱਕ ਔਰ ਪ੍ਰਾਇਮਰੀ ਸਕੂਲ ਸਾਡਾ ਪ੍ਰੀ ਪ੍ਰਾਇਮਰੀ ਤੋਂ ਪ੍ਰਾਇਮਰੀ ਸਕੂਲ ਹੈ, ਜਿਹਦੇ ਨਾਲ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ ਸਰ।
ਜਿਹੜੀ ਤੁਸੀਂ ਜਗ੍ਹਾ ਕਹਿ ਰਹੇ ਹੋ, ਅਲਾਟ ਹੋਈ ਹੋਈ ਹੈ?
ਹਾਂਜੀ, ਸਾਡੇ ਕੋਲ ਜਿਹੜਾ ਨਕਸ਼ਾ ਉਹਦੇ 'ਚ ਅਲੋਟ ਹੋਈ ਹੋਈ ਹੈ।
ਇਹ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ।
ਕੀ ਲੱਗਦਾ ਬਰਸਾਤੀ ਮੌਸਮ ਆ, ਬੱਚੇ ਜਿਵੇਂ ਬਾਹਰ ਬੈਠੇ ਨੇ ਇੱਥੇ ਦੇ?
ਹਾਂਜੀ, ਬਰਸਾਤਾਂ 'ਚ ਦੇਖੋ ਅਸੀਂ ਬੱਚਿਆਂ ਨੂੰ ਬਾਹਰ ਬਿਠਾ ਹੀ ਨਹੀਂ ਸਕਦੇ। ਮੈਂ ਆ ਕੇ ਸਕੂਲ ਦੀਆਂ ਚੀਕਾਂ ਲਵਾਈਆਂ, ਬੱਚੇ ਗਰਮੀ ਸਰਦੀ 'ਚ ਇੰਝ ਹੀ ਬੈਠਦੇ ਸੀ ਕਿ ਜਦੋਂ ਜ਼ਿਆਦਾ ਠੰਡ ਪੈਂਦੀ ਹੈ ਤਾਂ ਵੀ ਨਹੀਂ ਬੈਠ ਸਕਦੇ, ਛੋਟੇ ਬੱਚੇ ਨੇ।
ਕੀ ਲੱਗਦਾ ਕਲਾਸ ਕਲਾਸਾਂ ਫੁੱਲ ਆ, ਇਸ ਕਰਕੇ ਬਾਹਰ ਬਿਠਾਏ?
ਹਾਂਜੀ, ਕਮਰੇ ਬਹੁਤ ਛੋਟੇ ਨੇ ਔਰ ਕਮਰਿਆਂ ਦੀ ਗਿਣਤੀ ਸਿਰਫ ਛੇ ਹੈ ਸਾਢੇ ਪੰਜ ਸੌ ਬੱਚਿਆਂ ਕੋਲ। ਦੇਖੋ, ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਸਾਢੇ ਪੰਜ ਸੌ ਬੱਚਾ ਛੇ ਕਮਰਿਆਂ 'ਚ ਆ ਸਕਦਾ ਹੈ।
ਕੋਈ ਗੱਲਬਾਤ ਕੀਤੀ ਹੈ ਜੀ ਤੁਸੀਂ ਡੀਓ ਸਾਹਿਬਾਨ ਦੇ ਨਾਲ ਜਾਂ ਕੋਈ ਮੰਤਰੀ ਸਾਹਿਬਾਨ ਦੇ ਨਾਲ, ਐਮਐਲਏ ਸਾਹਿਬਾਨ ਦੇ ਨਾਲ?
ਹਾਂਜੀ, ਅਸੀਂ ਸਰਦਾਰ ਕੁਲਵੰਤ ਸਿੰਘ ਸਿੱਧੂ ਜਿਹੜੇ ਐਮ ਐਲ ਏ ਨੇ ਇਸ ਇਲਾਕੇ ਦੇ, ਉਹਨਾਂ ਦੀ ਨੌਲੇਜ 'ਚ ਇਹ ਗੱਲ ਲਿਆਈ ਲਿਆਂਦੀ ਹੋਈ ਹੈ।
ਕੀ ਕਹਿੰਦੇ ਨੇ?
ਉਹਨਾਂ ਨੇ ਕੁਛ ਵਿਸ਼ਵਾਸ ਦਿਵਾਇਆ ਵੀ ਬਣ ਜਾਏਗਾ ਸਕੂਲ।
ਹੁਣ ਮੰਗ ਕੀ ਕਰਦੇ ਹੋ ਤੁਹਾਡੀ?
ਅਸੀਂ ਮੰਗ ਕਰਦੇ ਹਾਂ ਕਿ ਸਕੂਲ ਬਣਾਇਆ ਜਾਵੇ।
ਮੇਰਾ ਨਾਮ ਡਾਕਟਰ ਸੁਰਜੀਤ ਸਿੰਘ ਹੈ। ਮੈਂ ਗੌਰਮੈਂਟ ਪ੍ਰਾਇਮਰੀ ਸਕੂਲ ਵਨ ਬੀ ਦਾ ਸਕੂਲ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਹਾਂ।
ਕੀ ਦਿੱਕਤਾਂ ਆ ਰਹੀਆਂ ਡਾਕਟਰ ਸਾਹਿਬ? ਅੱਜ ਇਕੱਠੇ ਹੋਏ ਸਾਰੇ ਟੀਚਰ ਤੇ ਤੁਸੀਂ ਵੀ ਇਕੱਠੇ ਹੋਏ।
ਦਿੱਕਤਾਂ ਇਹੀ ਨੇ ਕਿ ਬੱਚਿਆਂ ਦੀ ਗਿਣਤੀ ਦੇ ਮੁਤਾਬਕ ਕਮਰੇ ਬੜੇ ਘੱਟ ਨੇ, ਕਮਰੇ ਬੜੇ ਅਨਸੇਫ ਨੇ, ਜਗ੍ਹਾ ਬੜੀ ਘੱਟ ਹੈ। ਤੇ ਸਾਡੀ ਇਹ ਮੰਗ ਹੈ, ਜੋ ਭੈਣ ਜੀ ਨੇ ਇੱਥੇ ਦੱਸਿਆ, ਕਿ ਗੌਰਮੈਂਟ ਪ੍ਰਾਇਮਰੀ ਸਕੂਲ ਲਈ ਦਸ ਹਜ਼ਾਰ ਗਜ ਦੀ ਜਗ੍ਹਾ ਸਰਕਾਰ ਵੱਲੋਂ ਅਲਾਟ ਕੀਤੀ ਗਈ ਹੈ, ਉਸ ਜਗ੍ਹਾ 'ਤੇ ਛੇਤੀ ਤੋਂ ਛੇਤੀ ਗੌਰਮੈਂਟ ਪ੍ਰਾਇਮਰੀ ਸਕੂਲ ਨੂੰ ਲਿਜਾਇਆ ਜਾਵੇ। ਇਸ ਨਾਲ ਦੋ ਸਮੱਸਿਆ ਹੱਲ ਹੋਣਗੀਆਂ। ਇੱਕ ਤਾਂ ਗੌਰਮੈਂਟ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਖੇਡ ਗਰਾਊਂਡ ਮਿਲੇਗੀ, ਉਹਨਾਂ ਨੂੰ ਚੰਗੀ ਜਗ੍ਹਾ ਮਿਲ ਜਾਏਗੀ। ਨਾਲ ਹੀ ਜੋ ਸੀਨੀਅਰ ਸੈਕੰਡਰੀ ਸਕੂਲ ਹੈ, ਉਸ ਕੋਲ ਵੀ ਜਗ੍ਹਾ ਘੱਟ ਹੈ ਅਤੇ ਇਹ ਜਿਹੜੀ ਜਗ੍ਹਾ ਹੈ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਨੂੰ ਦੇ ਦਿੱਤੀ ਜਾਵੇ। ਇਹਨਾਂ ਨਾਲ ਦੋਨਾਂ ਸਕੂਲਾਂ ਦੀ ਸਮੱਸਿਆ ਹੱਲ ਹੋਵੇਗੀ ਅਤੇ ਸਾਡੀ ਇਹ ਪੁਰਜ਼ੋਰ ਮੰਗ ਹੈ। ਅਸੀਂ ਹਮਾਇਤ ਕਰਦੇ ਹਾਂ, ਸਕੂਲ ਮੈਨੇਜਮੈਂਟ ਕਮੇਟੀ ਅਤੇ ਇਲਾਕੇ ਵੱਲੋਂ ਇਹ ਹਮਾਇਤ ਕਰਦੇ ਹਾਂ ਕਿ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਗੌਰਮੈਂਟ ਸਕੂਲ ਦੀ ਜਗ੍ਹਾ, ਪ੍ਰਾਇਮਰੀ ਸਕੂਲ ਦੀ ਜਗ੍ਹਾ ਹੈ, ਸਕੂਲ ਨੂੰ ਛੇਤੀ ਤੋਂ ਛੇਤੀ ਉੱਥੇ ਲਿਜਾਇਆ ਜਾਵੇ।
ਡਾਕਟਰ ਸਾਹਿਬ, ਪਰ ਜਿਹੜੇ ਸਕੂਲ 'ਚ ਬੈਠੇ ਆ ਉਹ ਸਕੂਲ ਨਕਸ਼ੇ ਦੇ ਵਿੱਚ ਹੈ ਨਹੀਂ, ਦੂਸਰਾ ਸਕੂਲ ਨਕਸ਼ੇ ਦੇ ਵਿੱਚ ਪਾਸ ਹੈ।
ਹਾਂਜੀ, ਇਹ ਹਾਂ ਇਹ ਨਕਸ਼ੇ ਵਿੱਚ ਹੈ ਨਹੀਂ। ਇਹ ਤਾਂ ਕਬਜ਼ਾ ਕੀਤਾ ਗਿਆ ਸੀ ਜਦੋਂ ਅੰਬੇਦਕਰ ਨਗਰ ਦੇ ਲੋਕਾਂ ਨੇ ਉਦੋਂ ਇਹ ਸਕੂਲ ਬਣਾਇਆ ਸੀ। ਪਹਿਲੇ ਅੰਬੇਦਕਰ ਨਗਰ ਨਿਵਾਸੀਆਂ ਨੇ ਬਣਾਇਆ ਸੀ, ਗੌਰਮੈਂਟ ਪ੍ਰਾਇਮਰੀ ਸਕੂਲ ਸੀ। ਬਾਅਦ 'ਚ ਇੱਥੇ ਵਿੱਚ ਮਿਡਲ, ਹਾਈ ਅਤੇ ਸੀਨੀਅਰ ਸੈਕੰਡਰੀ ਸਕੂਲ ਬਣ ਗਿਆ।
ਹੁਣ ਕੀ ਲੱਗਦਾ ਜੀ, ਅਹ ਜਿਹੜੀ ਡਿਮਾਂਡਸ ਹੈਗੀਆਂ ਟੀਚਰਸ ਵੱਲੋਂ ਉਠਾਈਆਂ ਜਾ ਰਹੀਆਂ ਨੇ, ਸਰਕਾਰ ਤੱਕ ਪਹੁੰਚ ਕੀਤੀ ਜਾਵੇਗੀ ਤੁਹਾਡੇ?
ਹਾਂ, ਟੀਚਰਾਂ ਵੱਲੋਂ ਜੋ ਡਿਮਾਂਡ ਉਠਾਈਆਂ ਨੇ ਬਿਲਕੁਲ ਦਰੁਸਤ ਨੇ। ਅਸੀਂ ਇਲਾਕਾ ਨਿਵਾਸੀ ਸਕੂਲ ਮੈਨੇਜਮੈਂਟ ਕਮੇਟੀ ਦੇ ਵੱਲੋਂ ਇਸ ਗੱਲ ਦੀ ਹਮਾਇਤ ਕਰਦੇ ਹਾਂ ਕਿ ਇਹਨਾਂ ਦੀ ਮੰਗ ਜਾਇਜ਼ ਹੈ ਅਤੇ ਸਰਕਾਰ ਨੂੰ ਇਸ ਮੰਗ ਸੁਣਨੀ ਚਾਹੀਦੀ ਹੈ। ਹਲਕਾ ਦੇ ਐਮ ਐਲ ਏ, ਕੌਂਸਲ ਜਾਂ ਐਮ ਪੀ ਸਾਹਿਬ ਉਹ ਇਸ ਵੱਲ ਧਿਆਨ ਦੇਣ।
ਇਹਨਾਂ ਦਾ ਇਹ ਵੀ ਕਹਿਣਾ ਸਕੂਲ ਖਸਤਾ ਹਾਲਤ 'ਚ ਹੈ।
ਹਾਂ, ਇਹ ਇੱਥੇ ਦੋ ਤਿੰਨ ਕਮਰਿਆਂ ਦੀਆਂ ਛੱਤਾਂ ਤਾਂ ਬਹੁਤ ਹੀ ਖਸਤਾ ਹਾਲਤ ਨੇ, ਕਿਸੇ ਵੇਲੇ ਵੀ ਕੋਈ ਹਾਦਸਾ ਵਾਪਰ ਸਕਦਾ ਹੈ।
ਤੁਸੀਂ ਵੀ ਮੰਗ ਪੱਤਰ ਦੇ ਹਾਸਾ।
ਇਸ ਲਈ ਹਾਦਸਾ ਵਾਪਰਨ ਤੋਂ ਪਹਿਲੇ ਹੀ ਸਰਕਾਰ ਧਿਆਨ ਦੇਵੇ ਅਤੇ ਇਸ ਸਕੂਲ ਨੂੰ ਦੂਜੀ ਜਗ੍ਹਾ 'ਤੇ ਸ਼ਿਫਟ ਕਰ ਦਿੱਤਾ ਜਾਵੇ। ਉਸ ਦੀ ਗ੍ਰਾਂਟ ਜੋ ਹੁਣ ਆਈ ਹੈ ਕਮਰਿਆਂ ਦੀ, ਉਹ ਉਹ ਨਵੀਂ ਜਗ੍ਹਾ 'ਤੇ ਬਣਾਈ ਜਾਵੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।